ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਆਪ ਜੀ ਦੇ ਬਹੁਤ ਕੰਮ ਆ ਸਕਦੀ ਆ। ਅੱਜ ਦੀ ਵੀਡੀਓ ਦੇ ਰਾਹੀਂ ਆਪਾਂ ਆਪ ਜੀ ਦੇ ਨਾਲ ਇੱਕ ਬਹੁਤ ਪਿਆਰੀ ਤੇ ਬਹੁਤ ਸੌਖੀ ਜੁਗਤੀ ਸਾਂਝੀ ਕਰਨ ਜਾ ਰਹੇ ਹਾਂ। ਮਤਲਬ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਬਹੁਤ ਹੀ ਸੌਖੇ ਅਤੇ ਬਹੁਤ ਹੀ ਸ਼ਕਤੀਸ਼ਾਲੀ ਦੋ ਸ਼ਬਦ ਜਾਪ ਬਾਰੇ ਗੱਲ ਕਰਨ ਜਾ ਰਹੇ ਹਾਂ ਕਿ ਦੋਵੇਂ ਹੀ ਸ਼ਬਦ ਸਾਡੀ ਜ਼ੁਬਾਨ ਦੇ ਉੱਤੇ ਆਉਂਦਿਆਂ ਸਾਰ ਹੀ ਸਾਡਾ ਜੀਵਨ ਬਦਲ ਜਾਂਦਾ ਹੈ। ਮਹਾਂਪੁਰਖਾਂ ਦੇ ਕਹੇ ਅਨੁਸਾਰ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਸਤਿਗੁਰ ਸੱਚੇ ਪਾਤਸ਼ਾਹ ਇੰਨੀ ਕਿਰਪਾ ਕਰਦੇ ਆ, ਚਾਰੇ ਪਾਸਿਆਂ ਤੋਂ ਹੀ ਸਾਡਾ ਜੀਵਨ ਬਹੁਤ ਸੋਹਣਾ ਅਤੇ ਬੜਾ ਹੀ ਸੌਖਾ ਹੋ ਜਾਂਦਾ ਹੈ। ਸਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਪਰੇਸ਼ਾਨੀਆਂ ਨੇ, ਜੋ ਵੀ ਦਿੱਕਤਾਂ ਨੇ ਨਾ, ਸਭ ਦੂਰ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸਾਨੂੰ ਆਪਣੀ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਲਾਂ ਦੇ ਹੱਲ ਮਿਲਣੇ ਸ਼ੁਰੂ ਹੋ ਜਾਂਦੇ ਆ। ਉਹ ਮੁਸ਼ਕਲਾਂ, ਪਰੇਸ਼ਾਨੀਆਂ ਭਾਵੇਂ ਸਾਡੇ ਪਰਿਵਾਰ ਦੇ ਨਾਲ ਸੰਬੰਧਿਤ ਹੋਣ, ਭਾਵੇਂ ਕਾਰੋਬਾਰ ਦੇ ਨਾਲ ਸੰਬੰਧਿਤ ਹੋਣ, ਭਾਵੇਂ ਸਾਡੇ ਸਰੀਰ ਦੇ ਨਾਲ ਸੰਬੰਧਿਤ ਹੋਣ ਤੇ ਭਾਵੇਂ ਅਧਿਆਤਮਿਕ ਜੀਵਨ ਦੇ ਨਾਲ, ਚਾਰੇ ਪਾਸੇ ਤੋਂ ਹੀ ਖੁਸ਼ੀਆਂ, ਖੇੜੇ, ਬਰਕਤਾਂ ਸਾਡੇ ਜੀਵਨ ਦੇ ਵਿੱਚ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤੇ ਇਹ ਗੱਲ ਮੈਂ ਆਪਣੀ ਜ਼ਿੰਦਗੀ ਦੇ ਤਜਰਬੇ ਤੋਂ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੀ ਹਾਂ। ਸੱਚਮੁੱਚ ਇਹ ਦੋ ਸ਼ਬਦ ਸਾਡੀ ਰਸਨਾ ਦੇ ਉੱਤੇ ਆਉਂਦਿਆਂ ਸਾਰ ਹੀ ਸਾਡੇ ਜੀਵਨ ਨੂੰ ਬਦਲਦੇ ਆ। ਤੇ ਇਹ ਦੋ ਸ਼ਬਦ ਜਾਪ ਕਿਹੜੇ ਆ, ਕਿੰਜ ਆਪਾਂ ਇਹ ਸ਼ਬਦ ਦਾ ਜਾਪ ਕਰਨਾ ਹੈ, ਕਿਹੜੇ ਵੇਲੇ ਕਰਨਾ ਹੈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਦਿਆ ਕਰੋ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਤਾਂ ਸੰਗਤ ਜੀ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਉਸ ਪਹਿਲੇ ਸ਼ਕਤੀਸ਼ਾਲੀ ਸ਼ਬਦ ਜਾਪ ਬਾਰੇ, ਜੋ ਸ਼ਬਦ ਜਾਪ ਕਰਦੇ ਆ ਸਾਡੇ ਜੀਵਨ ਦੇ ਵਿੱਚ ਬਹੁਤ ਹੀ ਤੇਜ਼ੀ ਦੇ ਨਾਲ ਚੰਗੇ ਬਦਲਾਅ ਆਉਂਦੇ ਆ, ਸਾਡੇ ਉੱਤੇ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਹੁੰਦੀ ਆ। ਤਾਂ ਉਹ ਸ਼ਬਦ ਜਾਪ ਕਿਹੜਾ ਹੈ? ਉਹ ਹੈ ਪਰਮ ਪਿਤਾ ਪਰਮਾਤਮਾ ਜੀ ਦਾ ਸ਼ੁਕਰਾਨਾ। ਤੇ ਪਰਮ ਪਿਤਾ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹਰ ਮਨੁੱਖ ਦੇ ਲਈ ਬਹੁਤ ਜ਼ਰੂਰੀ ਆ, ਉਹ ਭਾਵੇਂ ਕਿਸੇ ਵੀ ਧਰਮ ਦੇ ਨਾਲ ਸੰਬੰਧਿਤ ਹੋਵੇ, ਕਿਉਂਕਿ ਪਰਮ ਪਿਤਾ ਪਰਮਾਤਮਾ ਜੀ ਦਾ ਸ਼ੁਕਰਾਨਾ ਜਦੋਂ ਆਪਾਂ ਕਰਦੇ ਆ ਨਾ, ਸਾਡੇ ਉੱਤੇ ਪੂਰੀ ਕੁਦਰਤ, ਪੂਰੀ ਕਾਇਨਾਤ ਮਿਹਰਬਾਨ ਹੁੰਦੀ ਆ ਕਿ ਇਹ ਜੀਵ ਪਰਮ ਪਿਤਾ ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੀ ਕਦਰ ਕਰਦਾ ਹੈ। ਪਰ ਜਿਹੜਾ ਮਨੁੱਖ ਬੇਸ਼ੁਕਰਾ ਹੈ, ਬੇਸ਼ੁਕਰੇ ਬੰਦੇ ਨੂੰ ਕਹਿੰਦੇ ਵੀ ਕਿਤੇ ਵੀ ਢੋਈ ਨਹੀਂ ਮਿਲਦੀ। ਇਸ ਕਰਕੇ ਪਰਮ ਪਿਤਾ ਪਰਮਾਤਮਾ ਦੇ ਸ਼ੁਕਰਾਨੇ ਦੇ ਵਿੱਚ ਰਹਿਣਾ ਹੈ। ਜੋ ਜੋ ਦਾਤਾਂ ਮਾਲਕ ਨੇ ਦਿੱਤੀਆਂ ਨੇ ਨਾ, ਉਹਨਾਂ ਦੇ ਲਈ ਸਾਨੂੰ ਪਰਮ ਪਿਤਾ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਅਤੇ ਸਭ ਤੋਂ ਜ਼ਰੂਰੀ ਚੀਜ਼, ਜਦੋਂ ਆਪਾਂ ਸਵੇਰੇ ਸਵੇਰ ਉੱਠਦੇ ਹਾਂ, ਉੱਠਦਿਆਂ ਸਾਰ ਸਾਡੇ ਦਿਨ ਦੀ ਸ਼ੁਰੂਆਤ ਮਾਲਕ ਦੇ ਸ਼ੁਕਰਾਨੇ ਤੋਂ ਹੋਵੇ। ਭਾਵੇਂ ਤੁਸੀਂ ਕਿਸੇ ਵੀ ਵੇਲੇ ਉੱਠਦੇ ਹੋ, ਜੇ ਅੰਮ੍ਰਿਤ ਵੇਲੇ ਜਾਗ ਆ ਜਾਂਦੀ ਆ ਤਾਂ ਬਹੁਤ ਵੱਡੇ ਭਾਗਾਂ ਵਾਲੇ, ਪਰ ਜੇਕਰ ਅੰਮ੍ਰਿਤ ਵੇਲੇ ਨਹੀਂ ਉੱਠ ਪਾਉਂਦੇ ਤਾਂ ਤੁਸੀਂ ਜਿਸ ਵੀ ਵੇਲੇ ਉੱਠਦੇ ਹੋ, ਭਾਵੇਂ ਤੁਸੀਂ ਸੂਰਜ ਚੜ੍ਹਨ ਤੋਂ ਬਾਅਦ ਹੀ ਕਿਉਂ ਨਾ ਉੱਠਦੇ ਹੋਵੋ, ਬਸ ਉੱਠਦਿਆਂ ਸਾਰ ਇੱਕ ਵਾਰ ਮਾਲਕ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ। ਸਭ ਤੋਂ ਪਹਿਲਾਂ ਸ਼ੁਕਰਾਨਾ ਕਰਨਾ ਹੈ ਬੀਤੀ ਸੋਹਣੀ ਰਾਤ ਦੇ ਲਈ ਵੀ ਮਾਲਕਾ ਆਪ ਜੀ ਦਾ ਸ਼ੁਕਰੀਆ, ਆਪ ਜੀ ਦੀ ਕਿਰਪਾ ਦੇ ਨਾਲ ਇਹ ਰਾਤ ਬਹੁਤ ਸੋਹਣੀ ਬਤੀਤ ਤੇ ਆਪ ਜੀ ਦੀ ਕਿਰਪਾ ਦੇ ਨਾਲ ਹੀ ਮੇਰੀ ਅੱਖ ਖੁੱਲੀ ਆ, ਮੈਂ ਆ ਨਵਾਂ ਦਿਨ ਦੇਖ ਰਿਹਾ ਹਾਂ। ਬੀਤੀ ਰਾਤ ਦੇ ਲਈ ਸ਼ੁਕਰਾਨਾ ਅਤੇ ਨਵੇਂ ਦਿਨ ਦੇ ਲਈ ਸ਼ੁਕਰਾਨਾ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਇੱਕ ਬੇਨਤੀ ਕਰਦਿਆ ਕਰੋ ਕਿ ਪਰਮ ਪਿਤਾ ਪਰਮਾਤਮਾ, ਇਹ ਜੋ ਨਵਾਂ ਦਿਨ ਮੇਰੀ ਜ਼ਿੰਦਗੀ ਦੇ ਵਿੱਚ ਆਇਆ ਹੈ, ਆਪ ਜੀ ਪੂਰਾ ਹੀ ਦਿਨ ਮੇਰੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਣਾ, ਮੇਰੇ ਅੰਗ ਸੰਗ ਹੋ ਕੇ ਸਹਾਈ ਹੋਣਾ, ਮੈਨੂੰ ਮਾੜੇ ਲੋਕਾਂ ਤੋਂ, ਮਾੜੇ ਵਿਚਾਰਾਂ ਤੋਂ ਬਚਾ ਕੇ ਰੱਖਣਾ, ਮੇਰੇ ਇਹਨਾਂ ਹੱਥਾਂ ਕੋਲੋਂ ਕੋਈ ਵੀ ਮਾੜਾ ਕੰਮ ਨਾ ਹੋਵੇ, ਮੇਰੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਕੋਈ ਮਾੜੀ ਸੋਚ ਨਾ ਆਵੇ। ਪਰਮ ਪਿਤਾ ਪਰਮਾਤਮਾ ਜੀ, ਮੈਂ ਪੂਰਾ ਹੀ ਦਿਨ ਆਪ ਜੀ ਦੀ ਮਰਜ਼ੀ ਦੇ ਅਨੁਸਾਰ ਚੱਲਾਂ। ਮਾਲਕਾ ਮੇਰੀ ਮਰਜ਼ੀ ਨਾ ਚੱਲਣ ਦੇਵੀਂ, ਕਿਉਂਕਿ ਮੇਰੀ ਮਰਜ਼ੀ ਮੈਨੂੰ ਦੁੱਖ ਤਕਲੀਫਾਂ ਵੱਲ ਲੈ ਕੇ ਜਾਂਦੀ ਆ ਤੇ ਆਪ ਜੀ ਦੀ ਮਰਜ਼ੀ ਮੇਰੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ, ਖੇੜੇ, ਬਰਕਤਾਂ ਭਰਦੀ ਆ। ਸੋ ਆਪ ਜੀ ਦੀ ਮਰਜ਼ੀ ਦੇ ਨਾਲ ਹੀ ਮੈਨੂੰ ਚਲਾਉਣਾ, ਏਦਾਂ ਅਰਦਾਸ ਬੇਨਤੀ ਜ਼ਰੂਰ ਕਰਨੀ ਚਾਹੀਦੀ ਆ। ਸੋ ਮੁੱਕਦੀ ਗੱਲ ਇਹ ਆ ਵੀ ਮਾਲਕ ਦਾ ਸ਼ੁਕਰਾਨਾ ਜ਼ਰੂਰ ਕਰਨਾ ਹੈ ਅਤੇ ਸ਼ੁਕਰਾਨਾ ਕਰਨਾ ਹੈ ਧੁਰ ਅੰਦਰੋਂ, ਸਿਰਫ ਰਸਨਾ ਦੇ ਰਾਹੀਂ ਨਹੀਂ, ਇਹਨਾਂ ਚੀਜ਼ਾਂ ਦੀ ਕੀਮਤ ਨੂੰ ਮਹਿਸੂਸ ਕਰਨਾ ਵੀ ਇਹ ਚੀਜ਼ਾਂ ਸਾਡੇ ਜੀਵਨ ਦੇ ਵਿੱਚ ਕਿੰਨੀਆਂ ਜ਼ਰੂਰੀ ਆ। ਇਹ ਸਾਡੇ ਜਿਹੜੇ ਸਾਹ ਚੱਲ ਰਹੇ ਨੇ, ਇਹ ਮਾਲਕ ਦੀ ਕਿਰਪਾ ਨਾਲ ਹੀ ਚੱਲ ਰਹੇ ਆ, ਤੇ ਜੇ ਇਹ ਸਾਹ ਚੱਲ ਰਹੇ ਆ, ਅਸੀਂ ਜਿੰਦਾ ਹਾਂ ਤਾਂ ਹੀ ਅਸੀਂ ਰਾਤ ਤੋਂ ਬਾਅਦ ਉੱਠੇ ਆ, ਨਹੀਂ ਤਾਂ ਦੁਨੀਆ ਦੇ ਵਿੱਚ ਬਹੁਤ ਏਦਾਂ ਦੇ ਲੋਕ ਵੀ ਆ ਜੋ ਰਾਤ ਨੂੰ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਨਿਭਾ ਕੇ ਬੜਾ ਸੋਹਣਾ ਸੁੱਤੇ ਹੁੰਦੇ ਆ, ਪਰ ਸਵੇਰੇ ਉੱਠ ਨਹੀਂ ਪਾਉਂਦੇ, ਜਾਂ ਕਈ ਸਹੀ ਸਲਾਮਤ ਨਹੀਂ ਉੱਠ ਪਾਉਂਦੇ। ਪਰ ਜੇ ਅਸੀਂ ਸਵੇਰੇ ਸਹੀ ਸਲਾਮਤ ਉੱਠੇ ਆ, ਸਾਡੇ ਸਾਰੇ ਅੰਗ ਪੈਰ ਸਹੀ ਸਲਾਮਤ ਚੱਲ ਰਹੇ ਆ, ਤਾਂ ਇਹਦੇ ਲਈ ਮਾਲਕ ਦਾ ਸ਼ੁਕਰਾਨਾ ਕਰਨਾ ਬਣਦਾ ਹੈ। ਬਾਕੀ ਇਸ ਤੋਂ ਇਲਾਵਾ ਵੀ ਮਾਲਕ ਨੇ ਸਾਨੂੰ ਬਹੁਤ ਕੁਝ ਦਿੱਤਾ ਏ, ਉਹ ਗੱਲ ਵੱਖਰੀ ਆ ਵੀ ਆਪਾਂ ਉਹਨਾਂ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੀ ਕਦਰ ਨਹੀਂ ਕਰਦੇ। ਸਾਡਾ ਧਿਆਨ ਸਿਰਫ ਉਹਨਾਂ ਚੀਜ਼ਾਂ ਵੱਲ ਰਹਿੰਦਾ ਹੈ ਜੋ ਅਜੇ ਤੱਕ ਸਾਨੂੰ ਨਹੀਂ ਮਿਲੀਆਂ, ਤੇ ਉਹਨਾਂ ਕੁਝ ਕੁ ਚੀਜ਼ਾਂ ਦੇ ਲਈ ਅਸੀਂ ਮਾਲਕ ਦੇ ਨਾਲ ਇੰਨੇ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਹਾਂ, ਆਪਣੀ ਕਿਸਮਤ ਨੂੰ ਕੋਸਦੇ ਰਹਿੰਦੇ ਹਾਂ, ਪਰਮਾਤਮਾ ਨੂੰ ਕੋਸਦੇ ਰਹਿੰਦੇ ਹਾਂ। ਇਸੇ ਕਰਕੇ ਹੀ ਅਸੀਂ ਮਾਲਕ ਦੀ ਹੁੰਦੀ ਹੋਈ ਕਿਰਪਾ ਤੋਂ ਵੀ ਦੂਰ ਹੋ ਜਾਂਦੇ ਹਾਂ। ਕਿਉਂਕਿ ਸੰਗਤ ਜੀ ਆਪ ਸੋਚੋ, ਜੋ ਮਾਲਕ ਸਾਨੂੰ ਹਰ ਵੇਲੇ ਕੁਝ ਨਾ ਕੁਝ ਦੇ ਰਿਹਾ ਹੈ, ਜੇ ਕੋਈ ਚੀਜ਼ ਮਿਲਣ ਦੇ ਵਿੱਚ ਦੇਰੀ ਹੋ ਗਈ ਆ ਤਾਂ ਸਾਨੂੰ ਸਬਰ ਰੱਖਣਾ ਚਾਹੀਦਾ ਹੈ। ਪਰ ਅਸੀਂ ਬੇਸਬਰਿਆਂ ਵਾਂਗ, ਬੇਸ਼ੁਕਰਿਆਂ ਵਾਂਗ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨੀਆਂ ਸ਼ੁਰੂ ਕਰ ਦਿੰਦੇ ਹਾਂ। ਇਹੀ ਚੀਜ਼ਾਂ ਸਾਨੂੰ ਸਾਡੇ guru ਚਰਨਾਂ ਤੋਂ, guru ਦੀ ਕਿਰਪਾ ਤੋਂ ਦੂਰ ਕਰਦੀਆਂ ਨੇ। ਪਰ ਜਦੋਂ ਅਸੀਂ ਹਰ ਹਾਲਾਤ ਦੇ ਵਿੱਚ ਮਾਲਕ ਦੇ ਸ਼ੁਕਰਾਨੇ ਵਿੱਚ ਰਹਿੰਦੇ ਹਾਂ ਤਾਂ ਮਾਲਕ ਦੀ ਸਾਡੇ ਤੇ ਬਹੁਤ ਕਿਰਪਾ ਹੁੰਦੀ ਆ। ਇਸ ਕਰਕੇ ਹਰ ਹਾਲ ਵਿੱਚ ਸ਼ੁਕਰਾਨੇ 'ਚ ਰਹਿਣਾ ਹੈ। ਜੋ ਵੀ ਮਾਲਕ ਨੇ ਦਿੱਤਾ ਹੈ ਨਾ, ਉਹਨਾਂ ਦਾਤਾਂ ਨੂੰ ਯਾਦ ਕਰੋ, ਉਹਨਾਂ ਚੀਜ਼ਾਂ ਦੀ ਕੀਮਤ ਨੂੰ ਮਹਿਸੂਸ ਕਰੋ ਵੀ ਜੇ ਇਹ ਵੀ ਚੀਜ਼ਾਂ ਮੇਰੀ ਜ਼ਿੰਦਗੀ ਵਿੱਚ ਨਾ ਹੁੰਦੀਆਂ ਫਿਰ ਮੇਰਾ ਕੀ ਬਣਦਾ, ਫਿਰ ਮੈਂ ਕੀ ਕਰ ਲੈਂਦਾ। ਜਦੋਂ ਇਵੇਂ ਸੋਚਾਂਗੇ ਨਾ, ਆਪਣੇ ਆਪ ਹੀ ਮੁਖ ਤੋਂ ਸ਼ੁਕਰਾਨਾ ਨਿਕਲੇਗਾ। ਤੇ ਕਈ ਲੋਕ ਕਹਿ ਦਿੰਦੇ ਵੀ ਅਸੀਂ ਪੂਰਾ ਦਿਨ ਕੰਮ ਧੰਦਾ ਕਰਦੇ ਹਾਂ, ਬੜੀ ਮਿਹਨਤ ਕਰਦੇ ਹਾਂ, ਪਰ ਸਾਡੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚ ਨਾ ਬਰਕਤ ਨਹੀਂ ਪੈਂਦੀ। ਤਾਂ ਜਿਨ੍ਹਾਂ ਦੇ ਬਰਕਤ ਨਹੀਂ ਪੈਂਦੀ, ਉਹ ਜਦੋਂ ਵੀ ਤੁਸੀਂ ਆਪਣਾ ਕੰਮ ਕਰਨਾ ਸ਼ੁਰੂ ਕਰਦੇ ਹੋ, ਭਾਵੇਂ ਤੁਸੀਂ ਨੌਕਰੀ ਪੇਸ਼ਾ ਹੋ, ਭਾਵੇਂ ਤੁਸੀਂ ਕੋਈ ਘਰ ਦੇ ਵਿੱਚ ਕਿਰਤ ਕਰਦੇ ਹੋ, ਤੁਹਾਡਾ ਆਪਣਾ ਕਾਰੋਬਾਰ ਆ, ਉਹ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਵਾਰ ਦੋਵੇਂ ਹੱਥ ਜੋੜ ਕੇ ਮਾਲਕ ਨੂੰ ਸ਼ੁਕਰਾਨਾ ਕਰਿਆ ਕਰੋ ਕਿ ਮਾਲਕਾ ਤੇਰਾ ਸ਼ੁਕਰ ਆ, ਤੁਸੀਂ ਮੈਨੂੰ ਇਹ ਕਿਰਤ ਦਿੱਤੀ ਆ। ਫਿਰ ਜਦੋਂ ਕੰਮ ਕਰਕੇ ਘਰ ਵਾਪਸ ਆਉਂਦੇ ਹੋ ਨਾ, ਉਦੋਂ ਵੀ ਮਾਲਕ ਦਾ ਸ਼ੁਕਰਾਨਾ ਕਰਿਆ ਕਰੋ, ਫਿਰ ਵੇਖਿਓ ਜੇ ਬਰਕਤਾਂ ਕਿੰਜ ਪੈਂਦੀਆਂ। ਕਈ ਲੋਕ ਨਾ ਆਪਣੀ ਕਿਰਤ ਤੋਂ ਵੀ ਬੜਾ ਨੁਕਸ ਕੱਢਦੇ ਰਹਿੰਦੇ ਆ ਵੀ ਮੈਂ ਤਾਂ ਬਹੁਤ ਔਖਾ ਹਾਂ, ਮੈਂ ਤਾਂ ਮਜਬੂਰੀ 'ਚ ਆਹ ਕੰਮ ਕਰ ਰਿਹਾ ਹਾਂ। ਪਰ ਨਾ, ਕਦੇ ਵੀ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਨੀਆਂ, ਕਿਉਂਕਿ ਗਿਲੇ ਸ਼ਿਕਵੇ ਸ਼ਿਕਾਇਤਾਂ ਸਾਨੂੰ ਪਰਮਾਤਮਾ ਦੇ ਚਰਨਾਂ ਤੋਂ ਦੂਰ ਕਰਦੀਆਂ ਨੇ, ਪਰਮਾਤਮਾ ਦੀ ਕਿਰਪਾ ਤੋਂ ਦੂਰ ਕਰਦੀਆਂ ਨੇ। ਮਾਲਕ ਦੇ ਸ਼ੁਕਰਾਨੇ ਵਿੱਚ ਰਹਿਣਾ। ਜਿਵੇਂ ਜਿਵੇਂ ਸਾਡੀ ਰਸਨਾ ਸ਼ੁਕਰਾਨਾ ਕਰੇਗੀ, ਉਵੇਂ ਉਵੇਂ ਹੀ ਸਾਡੇ ਘਰ ਦੀਆਂ ਖੁਸ਼ੀਆਂ, ਖੇੜੇ, ਬਰਕਤਾਂ ਵਧਣਗੀਆਂ। ਇਹ ਗੱਲ ਭਾਵੇਂ ਤੁਸੀਂ ਅੱਜ ਤੋਂ ਅਜਮਾ ਕੇ ਦੇਖ ਲਓ। ਸ਼ੁਕਰਾਨਾ ਕਰਦਿਆਂ ਸਾਰ ਹੀ ਮਨ ਅੰਦਰ ਸਬਰ ਸੰਤੋਖ ਆ ਜਾਂਦਾ ਹੈ, ਸਾਡੇ ਮਨ ਦੀ ਮਰੂ ਮਰੂ ਦੂਰ ਹੁੰਦੀ ਆ। ਸੋ ਪਹਿਲਾ ਸ਼ਬਦ ਆ ਮਾਲਕ ਦਾ ਸ਼ੁਕਰਾਨਾ ਕਰਨਾ ਤੇ ਦੂਸਰਾ ਸ਼ਬਦ ਹੈ ਮੂਲ ਮੰਤਰ ਜੀ ਦਾ ਜਾਪ। ਜਿਸ ਦਿਨ ਤੋਂ ਤੁਸੀਂ ਮਾਲਕ ਦੇ ਸ਼ੁਕਰਾਨੇ ਨੂੰ ਅਤੇ ਮੂਲ ਮੰਤਰ ਜੀ ਦੇ ਜਾਪ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਲਿਆ, ਜੀਵਨ ਦਾ ਅੰਗ ਬਣਾ ਲਿਆ, ਉਸੇ ਦਿਨ ਤੋਂ ਹੀ ਜੀਵਨ ਪਲਟੀ ਖਾ ਜਾਵੇਗਾ। ਜੋ ਵੀ ਤੁਹਾਡੇ ਜੀਵਨ ਦੇ ਵਿੱਚ ਉਥਲ ਪੁਥਲ ਆ, ਕੁਝ ਵੀ ਵਿਗੜਿਆ ਏ, ਉਹ ਆਪਣੇ ਆਪ ਹੀ ਸੁਧਰਨਾ ਸ਼ੁਰੂ ਹੋ ਜਾਵੇਗਾ। ਮੂਲ ਮੰਤਰ ਜੀ ਦਾ ਜਾਪ ਪੂਰੇ ਬ੍ਰਹਿਮੰਡ ਦੀ ਤਾਕਤ ਆ। ਮੂਲ ਮੰਤਰ ਜੀ ਦਾ ਜਾਪ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਆਪ ਨੇ। ਤੇ ਮੂਲ ਮੰਤਰ ਜੀ ਦਾ ਜਾਪ ਆਪਾਂ ਦਿਨ ਦੇ ਵਿੱਚ ਕਿਸੇ ਵੀ ਵੇਲੇ ਕਰ ਸਕਦੇ ਆ, ਸਾਨੂੰ ਸਮੇਂ ਦੀ ਕੋਈ ਪਾਬੰਦੀ ਨਹੀਂ ਹੈ। ਕੰਮਕਾਰ ਕਰਦਿਆਂ ਹੋਇਆਂ, ਤੁਰਦਿਆਂ ਫਿਰਦਿਆਂ ਵੀ ਕਰ ਸਕਦੇ ਹਾਂ। ਪਰ ਜੇਕਰ ਆਪਾਂ ਅੰਮ੍ਰਿਤ ਵੇਲੇ ਕਰੀਏ ਤਾਂ ਸਭ ਤੋਂ ਵਧੀਆ ਗੱਲ ਆ, ਕਿਉਂਕਿ ਅੰਮ੍ਰਿਤ ਵੇਲੇ ਦਾ ਵੇਲਾ ਭਜਨ ਬੰਦਗੀ ਕਰਨ ਦੇ ਲਈ ਸਭ ਤੋਂ ਉੱਤਮ ਵੇਲਾ ਮੰਨਿਆ ਹੈ। ਪਰ ਨਾਲ ਹੀ ਨਾਲ ਇਹ ਵੀ ਸੱਚ ਆ ਵੀ ਆਪਾਂ ਜਿਸ ਵੀ ਵੇਲੇ ਘੜੀ ਦੇ ਵਿੱਚ ਉਹ ਪਰਮਪਿਤਾ ਪਰਮਾਤਮਾ ਦਾ ਨਾਮ ਜਪਦੇ ਆ, ਉਹ ਵੇਲਾ ਘੜੀ ਹੀ ਸਾਡੇ ਲਈ ਅੰਮ੍ਰਿਤ ਵੇਲਾ ਬਣ ਜਾਂਦਾ ਹੈ, ਕਿਉਂਕਿ ਪਰਮਪਿਤਾ ਪਰਮਾਤਮਾ ਦਾ ਨਾਮ ਆਪਾਂ ਜਦੋਂ ਵੀ ਜਪ ਲਈਏ ਨਾ, ਪਰਮਾਤਮਾ ਦਾ ਨਾਮ ਸਾਡੇ ਜੀਵਨ ਨੂੰ ਹੀ ਅੰਮ੍ਰਿਤਮਈ ਬਣਾ ਦਿੰਦਾ ਹੈ। ਸੋ ਜੇ ਤਾਂ ਅੰਮ੍ਰਿਤ ਵੇਲੇ ਉੱਠ ਪਾਉਂਦੇ ਹੋ, ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰੋ, ਤੇ ਜੇ ਅਜੇ ਤੱਕ ਤੁਹਾਡੇ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਫਿਰ ਇਹ ਨਹੀਂ ਸੋਚਣਾ ਕਿ ਹੁਣ ਅੰਮ੍ਰਿਤ ਵੇਲਾ ਤਾਂ ਮਿਸ ਹੋ ਗਿਆ, ਹੁਣ ਪਾਠ ਕਰਨ ਦਾ, ਬੰਦਗੀ ਕਰਨ ਦਾ ਕੋਈ ਫਾਇਦਾ ਹੀ ਨਹੀਂ ਆ। ਨਹੀਂ ਜੀ, ਭਜਨ ਬੰਦਗੀ ਤਾਂ ਕਰਨੀ ਹੀ ਕਰਨੀ ਆ। ਫਿਰ ਤੁਸੀਂ ਜਦੋਂ ਵੀ ਦਿਨ ਦੇ ਵਿੱਚ ਸਮਾਂ ਕੱਢ ਸਕਦੇ ਹੋ ਉਦੋਂ ਕੱਢ ਲਓ, ਪਰ ਪਰਮਾਤਮਾ ਦੇ ਲਈ ਸਮਾਂ ਕੱਢੋ। ਜਿਸ ਦਿਨ ਤੋਂ ਤੁਸੀਂ ਜਪਣਾ ਸ਼ੁਰੂ ਕਰ ਦੋਗੇ ਨਾ, ਵਾਹਿਗੁਰੂ ਜੀ ਨੇ ਆਪੇ ਹੀ ਕਿਰਪਾ ਕਰਕੇ ਤੁਹਾਡੇ ਸਾਰੇ ਸਮੇਂ ਸਹੀ ਕਰ ਦੇਣੇ ਆ। ਜਿਹੜੇ ਕਹਿੰਦੇ ਪਾਠ ਕਰਨ ਨੂੰ ਦਿਲ ਨਹੀਂ ਕਰਦਾ, ਪਾਠ ਕਰਨ ਨੂੰ ਸਮਾਂ ਨਹੀਂ ਮਿਲਦਾ, ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਸਰੀਰ ਸਾਥ ਨਹੀਂ ਦਿੰਦਾ, ਇਹ ਸਭ ਦਿੱਕਤਾਂ ਦੂਰ ਹੋ ਜਾਣਗੀਆਂ। ਮਹਾਰਾਜ ਨੇ ਆਪੇ ਹੀ ਅੰਮ੍ਰਿਤ ਵੇਲੇ ਉਠਾ ਕੇ ਬਿਠਾ ਲਿਆ ਕਰਨਾ ਹੈ ਤੇ ਆਪਣਾ ਨਾਮ ਵੀ ਜਪਾ ਲਿਆ ਕਰਨਾ। ਬਸ ਇੱਕ ਵਾਰ ਅਰਦਾਸ ਬੇਨਤੀ ਕਰਨੀ ਸ਼ੁਰੂ ਕਰੋ ਕਿ ਵਾਹਿਗੁਰੂ ਜੀ ਸਾਡੇ ਤੇ ਵੀ ਕਿਰਪਾ ਕਰੋ, ਅਤੇ ਨਾਲ ਨਾਲ ਇਹ ਦੋ ਕੰਮ ਕਰਨੇ ਸ਼ੁਰੂ ਕਰ ਦਿਓ। ਤਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਅਤੇ ਦੂਸਰਾ ਮੂਲ ਮੰਤਰ ਜੀ ਦਾ ਜਾਪ। ਤੁਸੀਂ ਖੁਦ ਆਪਣੀ ਜ਼ਿੰਦਗੀ ਦੇ ਵਿੱਚ ਹੁੰਦੇ ਹੋਏ ਬਦਲਾਅ ਦੇਖ ਕੇ ਹੈਰਾਨ ਹੋ ਜਾਓ। ਜੇ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ ਤਾਂ ਦਿਨ ਦੇ ਵਿੱਚ ਕੋਈ ਵੇਲਾ ਸੈੱਟ ਕਰ ਲਓ, ਜਿਵੇਂ ਦੁਪਹਿਰ ਦਾ ਵੇਲਾ ਕਰ ਲਓ, ਜਦੋਂ ਆਪਾਂ ਕੰਮ ਧੰਦੇ ਕਰਕੇ ਬਿਲਕੁਲ ਫ੍ਰੀ ਹੋ ਜਾਂਦੇ ਹਾਂ। ਜਿਹੜੇ ਨੌਕਰੀ ਪੇਸ਼ਾ ਏ, ਕੰਮਾਂ ਧੰਦਿਆਂ ਵਾਲੇ ਆ, ਉਹ ਰਾਤ ਨੂੰ ਸੌਣ ਲੱਗਿਆ ਨੇਮ ਬਣਾ ਲਓ। ਨੇਮ ਕੋਈ ਵੀ ਹੋਵੇ ਸਾਡੇ ਜੀਵਨ ਨੂੰ ਬਦਲ ਦਿੰਦਾ ਹੈ। ਸੋ ਮਾਲਕ ਦਾ ਸ਼ੁਕਰਾਨਾ ਅਤੇ ਮੂਲ ਮੰਤਰ ਜੀ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਪਤਾ ਹੀ ਨਹੀਂ ਲੱਗਣਾ ਕਿ ਕਦੋਂ ਮਾਲਕ ਨੇ ਦੋ ਤਿੰਨ ਘੰਟੇ ਦੀ ਭਜਨ ਬੰਦਗੀ ਬਖਸ਼ ਦਿੱਤੀ, ਕਦੋਂ ਪੰਜ ਬਾਣੀਆਂ ਦਾ ਨਿਤਨੇਮ ਕਰਵਾਉਣ ਲੱਗ ਗਏ, ਕਦੋਂ ਸੁਖਮਨੀ ਸਾਹਿਬ ਜੀ ਦੀ ਸੇਵਾ ਕਰਵਾਉਣ ਲੱਗ ਗਏ। ਇਹ ਕਿਰਪਾ, ਇਹ ਸੇਵਾ ਮਾਲਕ ਨੇ ਆਪੇ ਹੀ ਕਰਵਾ ਲੈਣੀ ਆ। ਬਸ ਸਾਡੇ ਵੱਲੋਂ ਇੱਕ ਕਦਮ ਆਪਣੇ ਮਾਲਕ ਵੱਲ ਵਧਾਉਣ ਦੀ ਲੋੜ ਆ, ਬਾਕੀ ਲੱਖਾਂ ਕਰੋੜਾਂ ਕਦਮ ਚੱਲ ਕੇ ਮਾਲਕ ਨੇ ਆ ਕੇ ਬਾਂਹ ਫੜ ਲੈਣੀ ਆ। ਸੋ ਸਾਡਾ ਪਹਿਲਾ ਕਦਮ ਮਾਲਕ ਦੇ ਸ਼ੁਕਰਾਨੇ ਵਜੋਂ ਹੋਵੇ। ਸੋ ਜੋ ਵੀ ਆਪਾਂ ਆਪ ਜੀ ਦੇ ਨਾਲ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ ਨਾ, ਇਹ ਮਹਾਂਪੁਰਖਾਂ ਪਾਸੋਂ ਸੁਣੀਆਂ ਹੋਈਆਂ ਜੁਗਤੀਆਂ ਨੇ, ਪਰ ਇਹ ਜੁਗਤੀਆਂ ਨੂੰ ਜਦੋਂ ਆਪਣੇ ਜੀਵਨ ਦਾ ਆਧਾਰ ਬਣਾਓਗੇ ਉਦੋਂ ਤੁਹਾਨੂੰ ਇਹਨਾਂ ਦੀ ਤਾਕਤ ਦਾ ਪਤਾ ਲੱਗਣਾ ਹੈ, ਕਿਉਂਕਿ ਮੈਨੂੰ ਵੀ ਉਦੋਂ ਹੀ ਪਤਾ ਲੱਗਾ। ਪਹਿਲਾਂ ਸਾਨੂੰ ਲੱਗਦਾ ਵੀ ਇਹ ਸਿਰਫ ਗੱਲਾਂ ਹੈ, ਪਰ ਜਦੋਂ ਅਸੀਂ ਇਹ ਕੰਮ ਕਰਨੇ ਸ਼ੁਰੂ ਕਰਦੇ ਹਾਂ ਨਾ, ਫਿਰ ਪਤਾ ਲੱਗਦਾ ਇਹ ਮੇਰਾ ਖੁਦ ਦਾ ਤਜਰਬਾ ਹੈ। ਬਹੁਤ ਤੇਜ਼ੀ ਦੇ ਨਾਲ ਬਦਲਾਅ ਹੁੰਦੇ ਆ ਤੇ ਬਹੁਤ ਚੰਗੇ ਬਦਲਾਅ ਹੁੰਦੇ ਆ। ਬਸ ਇੰਜ ਲੱਗਦਾ ਵੀ ਜਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਦੋਵੇਂ ਹੀ ਮਿਹਰ ਭਰੇ ਹੱਥ ਸਾਡੇ ਸਿਰ ਤੇ ਨੇ। ਕੋਈ ਮਾੜੀ ਸ਼ਕਤੀ, ਕੋਈ ਮਾੜਾ ਇਨਸਾਨ ਕਿਸੇ ਵੀ ਤਰੀਕੇ ਦੇ ਨਾਲ ਸਾਨੂੰ ਨੁਕਸਾਨ ਨਹੀਂ ਪਹੁੰਚਾ ਸਕਦਾ।